ਬਠਿੰਡਾ ਦੇ ਭੁੱਚੋ ਮੰਡੀ ਨਜ਼ਦੀਕ ਪਿੰਡ ਬੁਰਜ ਕਾਹਨ ਸਿੰਘ ਵਾਲਾ ਦੇ ਛੱਪੜ ਵਿੱਚ ਅਚਾਨਕ ਹਜ਼ਾਰਾਂ ਦੀ ਗਿਣਤੀ ਵਿੱਚ ਮੱਛੀਆਂ ਮਰ ਗਈਆਂ। ਇਸ ਮੌਕੇ ਸਰਪੰਚ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੀ ਪੰਚਾਇਤ ਵੱਲੋਂ ਛੱਪੜ ਠੇਕੇ ਤੇ ਦਿੱਤਾ ਹੋਇਆ ਸੀ, ਪਰ ਹੁਣ ਪੰਚਾਇਤ ਵੱਲੋਂ ਛੱਪੜ ਠੇਕੇ ਤੇ ਨਹੀਂ ਦਿੱਤਾ। ਅਗਿਆਤ ਵਿਅਕਤੀਆਂ ਵੱਲੋਂ ਇਸ ਵਿੱਚ ਮੱਛੀਆਂ ਛੱਡੀਆਂ ਹੋਈਆਂ ਸਨ। ਕੱਲ੍ਹ ਅਚਾਨਕ ਮੱਛੀਆਂ ਮਰਨ ਦਾ ਪਤਾ ਲੱਗਿਆ। ਸਵੇਰ ਨੂੰ ਸਾਰੀਆਂ ਮੱਛੀਆਂ ਮਰਨ ਕਾਰਨ ਬਦਬੂ ਫੈਲ ਗਈ। ਸਿਹਤ ਵਿਭਾਗ ਦੇ ਕਰਮਚਾਰੀ ਰਾਜਵਿੰਦਰ ਸਿੰਘ ਵੱਲੋਂ ਇਸ ਦੀ ਸੂਚਨਾ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਦਿੱਤੀ ਗਈ। ਪੰਚਾਇਤ ਵੱਲੋਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਅਤੇ ਮੰਗ ਕੀਤੀ ਕਿ ਛੱਪੜ ਦੀ ਸਫਾਈ ਕਰਵਾਈ ਜਾਵੇ ਤਾਂ ਜੋ ਬਿਮਾਰੀਆਂ ਤੋਂ ਬਚਾਅ ਹੋ ਸਕੇ।
ਸਿੰਘ ਹੈ ਜੀ, ਪਿੰਡ ਬੁਰਜ ਕਾਹਨ ਸਿੰਘ ਵਾਲਾ। ਇਹ ਮੱਛੀਆਂ ਪਹਿਲਾਂ ਤੋਂ ਅਹ, ਛੱਪੜ ਠੇਕੇ ਤੇ ਪਹਿਲਾਂ ਦਿੱਤਾ ਜਾਂਦਾ ਸੀਗਾ ਜੀ। ਕੋਈ ਉਹ ਠੇਕੇ ਦਾ ਵੀ ਨਹੀਂ ਪਤਾ ਵੀ ਕਿੱਥੇ ਗਿਆ, ਕਿੱਥੇ ਨਹੀਂ ਗਿਆ ਠੇਕੇ ਦਾ। ਤੇ ਇਹ ਅਸੀਂ ਬਹੁਤ ਇਕੱਠ ਕਰਕੇ ਜ਼ੋਰ ਲਾ ਹਟੇ। ਅਸੀਂ ਸਰਪੰਚ ਕੋਲੇ ਵੀ ਕਈ ਵਾਰ ਗ- ਜਾ ਜਾਏ, ਪਰ ਸਰਪੰਚ ਵੀ ਉਹਨਾਂ ਨੂੰ ਕਿਹਾ, ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਨਾ ਹੀ ਉਹ ਸੱਦੇ ਤੋਂ ਆਏ ਜਿੰਨੇ ਘਰ ਨੇ। ਤੇ ਹੁਣ ਮੱਛੀਆਂ ਗੰਦੇ ਪਾਣੀ ਨਾਲ ਮਰੀ ਜਾਂਦੀਆਂ ਤੇ ਸਾਡੇ ਘਰਾਂ ਦਾ ਬਹੁਤ ਬੁਰਾ ਹਾਲ ਹੈ। ਤੇ ਹੁਣ ਮੁਸ਼ਕ ਮਾਰਦਾ, ਇੱਥੇ ਖ- ਖੜਿਆ ਨਹੀਂ ਜਾਂਦਾ ਜੀ, ਐਡਾ ਬੁਰਾ ਹਾਲ ਹੈ। ਇਹ ਸਾਡਾ ਕੋਈ ਇੰਤਜ਼ਾਮ ਕਰਿਆ ਜਾਵੇ। ਹੁਣ ਸਰਕਾਰਾਂ ਤਾਂ ਛੱਪੜਾਂ ਦਾ ਕੰਮ ਕਰਾਈ ਜਾਂਦੀਆਂ, ਸਾਡੇ ਪਿੰਡ ਬਦਬੂ ਮਾਰਦੀ ਹੈ ਛੱਪੜਾਂ 'ਚ, ਆਹ ਬੁਰਾ ਹਾਲ ਹੋਇਆ ਪਿਆ ਜੀ। ਇਹ ਜਾਲੀਆਂ ਕਾਹਦੀ ਖਾਤਰ ਲਵਾਈਆਂ ਜੀ? ਇੰਨਾ ਪੈਸਾ ਲਾਇਆ, ਇਹ ਅੰਦਰ ਗੰਦ ਪਾਉਣ ਦੀ ਖਾਤਰ ਤਾਂ ਨਹੀਂ ਲਵਾਈਆਂ ਇਹ। ਅਮ, ਹੁਣ ਜਾਲੀਆਂ ਜਿਹੜੀਆਂ ਲਵਾਈਆਂ, ਕਿੰਨਾ ਪੈਸਾ ਖਰਚ ਹੋਇਆ ਸਰਕਾਰ ਦਾ, ਅੰਦਰ ਆ ਕੇ ਦੇਖੇ ਵੀ ਕੀ ਹਾਲ ਹੈ, ਬੁਰਾ ਹਾਲ ਹੋਇਆ ਪਿਆ ਜੀ। ਤੇ ਇਹਦਾ ਕੋਈ ਹੱਲ ਕਰਿਆ ਜਾਵੇ, ਸਾਡੀ ਤਾਂ ਇਹੀ ਬੇਨਤੀ ਹੈ ਜੀ। ਅਸੀਂ ਡੀਸੀ ਸਾਹਿਬ ਨੂੰ ਵੀ ਅਰਜ਼ੀ ਪਾਵਾਂਗੇ ਜੀ।
ਮੇਰਾ ਨਾਮ ਗੁਰਨੂਰ ਸਿੰਘ ਹੈ ਜੀ, ਪਿੰਡ ਬੁਰਜ ਕਾਹਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡੇ ਤੋਂ। ਤੇ ਇਹ ਮੱਛੀਆਂ ਕਈ ਦਿਨਾਂ ਤੋਂ ਮਰ ਰਹੀਆਂ ਤੇ ਅੱਜ ਕੱਲ ਦੀਆਂ ਇਹ ਬਹੁਤ ਸਾਰਾ ਛੱਪੜ ਹੀ ਭਰਿਆ ਪਿਆ ਮੱਛੀਆਂ ਨਾਲ ਤੇ ਬਹੁਤ ਮਤਲਬ ਸਮੈਲ ਬਹੁਤ ਗੰਦੀ ਆਈ ਜਾਂਦੀ ਹੈ ਇੱਥੋਂ। ਤੇ ਪਾਣੀ ਦੀ ਪ੍ਰੋਬਲਮ ਸੀਵਰੇਜ ਦੀ, ਇੱਥੇ ਉਹ ਸਾਰਾ ਗੰਦਾ ਪਾਣੀ ਪੈਂਦਾ ਸੀਗਾ ਇੱਥੇ। ਉਹ ਮੈਨੂੰ ਲੱਗਦਾ ਮਹੀਨੇ ਡੇਢ ਮਹੀਨੇ ਤੋਂ ਪਈ ਜਾਂਦਾ ਗੰਦਾ ਪਾਣੀ ਤੇ ਹੁਣ ਤਾਂ ਜਵਾਕ ਬਿਮਾਰ ਹੋਈ ਜਾਂਦੇ, ਸਾਰਿਆਂ ਨੂੰ ਬਹੁਤ ਤਕਲੀਫ ਹੈ ਜੀ ਇਹ ਤੋਂ। ਛੱਪੜ ਸਾਈ ਇਹੀ ਮੰਗ ਹੈ, ਇਹ ਚ ਗੰਦਾ ਪਾਣੀ ਨਾ ਪਵੇ ਪਹਿਲੀ ਗੱਲ, ਤੇ ਸੀਵਰੇਜ ਦਾ ਸਿਸਟਮ ਸਹੀ ਚੱਲੇ ਤਾਂ ਕਿ ਫਿਰ ਇਹ ਮੱਛੀਆਂ ਫਿਰ ਤੇ ਮੱਛੀਆਂ ਵੀ ਨਾ ਛੱਡੀਆਂ ਜਾਣ ਇਹ।
ਮੇਰਾ ਨਾਮ ਜੀ ਸਰਪੰਚ ਬਲਵਿੰਦਰ ਸਿੰਘ, ਪਿੰਡ ਬੁਰਜ ਕਾਹਨ ਸਿੰਘ ਵਾਲਾ ਜੀ। ਇਹ ਪਿਛਲੀ ਪੰਚਾਇਤ ਨੇ ਠੇਕੇ ਤੇ ਦਿੱਤਾ ਹੋਇਆ ਜੀ ਛੱਪੜ, ਤੇ ਉਸੇ ਠੇਕੇਦਾਰ ਦੇ ਅਧੀਨ ਹੀ ਹਜੇ ਚੱਲ ਰਿਹਾ ਜੀ। ਤੇ ਇਹਦੇ ਵਿੱਚ ਛੱਪੜ ਦੇ ਵਿੱਚ ਇੱਕ ਤਾਂ ਬ- ਅਹ ਸੀਵਰੇਜ ਦਾ, ਨਾਲੀਆਂ ਦਾ ਗੰਦਾ ਪਾਣੀ ਆਉਂਦਾ ਜੀ, ਉਹਦਾ ਕਰਕੇ ਇਹ ਸਾਫ਼ ਪਾਣੀ ਗੰਦਾ ਹੋ ਗਿਆ ਜੀ। ਤੇ ਉਹਦਾ ਕਰਕੇ ਇਹ ਆਪਣੀਆਂ ਮੱਛੀਆਂ ਮਰ ਰਹੀਆਂ ਜੀ। ਤੇ ਇਸ ਇੱਕ ਤਾਂ ਜਿਹੜੀ ਇਹ ਬ- ਬਹੁਤ ਮੇਨ ਸਮੱਸਿਆ ਜੀ ਗੰਦੇ ਪਾਣੀ ਦੀ, ਇਸ ਦੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਦਾ ਹੱਲ ਹੋਣਾ ਚਾਹੀਦਾ ਜੀ। ਇਹ ਇਸ ਦੇ ਸੰਬੰਧ ਦੇ ਵਿੱਚ ਅਸੀਂ ਹੁਣ ਸੈਕਟਰੀ ਸਾਹਿਬ ਨੂੰ ਫੋਨ ਲਾਇਆ ਜੀ ਤੇ ਉਹਨਾਂ ਨੇ ਕਿਹਾ ਵੀ ਉਹ ਕਹਿੰਦੇ ਵੀ ਅਸੀਂ ਗੱਲ ਕਰਦੇ ਹਾਂ ਜੀ।
ਨਾਮ ਅਮਰਜੀਤ ਸਿੰਘ ਆ ਜੀ, ਪਿੰਡ ਬੁਰਜ ਕਾਹਨ ਸਿੰਘ ਵਾਲਾ ਨੇ ਵਸਨੀਕ ਆ ਅਸੀਂ। ਸਾਡੇ ਆਹ ਛੱਪੜ 'ਚ ਮੱਛੀਆਂ ਦੇ ਬਹੁਤ ਜ਼ਿਆਦਾ ਮਰ ਗਈਆਂ। ਇਹ 'ਚ ਇੱਕ ਮਹੀਨਾ ਹੋ ਗਿਆ ਸੀਵਰੇਜ ਦਾ ਪਾਣੀ ਪੈਂਦੇ ਨੂੰ, ਜਿਹਦਾ ਇੱਥੇ ਤਿੰਨ ਚਾਰ ਡਹਿਰ ਗਏ, ਉਹ ਸਾਰੇ ਗੋਹਾ ਹੋਰ ਘਰਾਂ ਦੇ ਗ- ਗੋਹਾ, ਪੰਚਾਇਤ ਨੇ ਜਾਲੀਆਂ ਲਵਾਈਆਂ ਸੀ, ਦੋ ਤਿੰਨ ਬੰਦਿਆਂ ਨੇ ਜਾਲੀਆਂ ਵੀ ਪੱਟਦੀਆਂ। ਤੇ ਉਦੋਂ ਬਾਅਦ ਅਸੀਂ ਸਰਪੰਚ ਸਾਹਿਬ ਕੋਲੇ ਵੀ ਦੋ ਤਿੰਨ ਵਾਰੀ ਜਾ ਚੁੱਕੇ ਆ ਵੀ ਇਹਦਾ ਕੋਈ ਹੱਲ ਕਰੀਏ ਜੀ। ਇਹਦਾ ਸਾਡਾ ਤਾਂ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਹੁਣ ਇਹ ਮੱਛੀਆਂ ਮਰਨ ਕਰਕੇ ਤੇ ਮੁਸ਼ਕ ਤੇ ਫੈਲਿਆ ਪਿਆ ਤੇ ਹੁਣ ਇਹਦੇ ਨਾਲ ਬਿਮਾਰੀਆਂ ਬਿਮਾਰ ਹੁੰਦੇ ਜਾਂਦੇ ਆ ਸਪਰੇ ਲੋਕ। ਇਹਦਾ ਕੋਈ ਹੱਲ ਅਸੀਂ ਤਾਂ ਡੀਸੀ ਸਾਹਿਬ ਨੂੰ ਵੀ ਆਨੇ ਆ ਤੇ ਹੋਰ ਸਾਰੇ ਮਹਿਕਮੇ ਨੂੰ ਆਨੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਇਹਦਾ ਸਾਨੂੰ।
ਮੇਰਾ ਨਾਂ ਜੀ ਗੁਰਪਿੰਦਰ ਸਿੰਘ ਹੈ ਜੀ, ਪਿੰਡ ਬੁਰਜ ਕਾਹਨ ਸਿੰਘ ਵਾਲੇ ਜੀ। ਇੱਥੇ ਆਪਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਛੱਪੜ ਹੈ ਜੀ, ਸਾਰੇ ਚਾਰੇ ਪਾਸੇ ਘਰ ਹੈ ਜੀ। ਇੱਥੇ ਪਹਿਲਾਂ ਤਾਂ ਸੀਵਰੇਜ ਦਾ ਗੰਦਾ ਪਾਣੀ ਛੱਪੜ 'ਚ ਪਈ ਗਿਆ ਜੀ ਤੇ ਉਸ ਤੋਂ ਬਾਅਦ ਗੰਦਾ ਪਾਣੀ ਪੈ ਪੈ ਹੁਣ ਇੱਥੇ ਮੱਛੀਆਂ ਮਰ ਗਈਆਂ ਜੀ ਤੇ ਇੱਥੇ ਖੜਿਆ ਨਹੀਂ ਜਾਂਦਾ, ਜਵਾਕਾਂ ਨੂੰ ਬਿਮਾਰੀਆਂ ਲੱਗਣ ਦਾ ਡਰ ਹੋਇਆ ਪਿਆ ਜੀ ਸਾਨੂੰ। ਇੱਥੇ ਤੁਸੀਂ ਆਪ ਹੀ ਦੇਖ ਲਓ ਜੀ, ਬਦਬੂ ਮਾਰਦੀ ਹੈ, ਸੜੇ ਹਾਣ ਮਾਰਦੀ ਹੈ ਜੀ। ਇੱਥੇ ਕੋਲੇ ਗੁਰਦੁਆਰਾ ਹੈ ਜੀ, ਸਾਹਮਣੇ ਡੇਰਾ ਹੈ ਜੀ, ਇਹ ਚਾਰੇ ਪਾਸੇ ਘਰ ਹੈ ਜੀ, ਮੰਨ ਲਓ ਆਬਾਦੀ ਦੇ ਵਿੱਚ ਹੈ ਜੀ ਛੱਪੜ, ਤੇ ਆ ਮੱਛੀਆਂ ਮਰ ਕੇ ਉੱਤੇ ਆਈਆਂ ਪਈਆਂ ਜੀ। ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਜੀ ਸਾਡਾ ਹੱਲ ਕਰਿਆ ਜਾਵੇ।
ਨਾਲੇ ਦੇ।